ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵਲੌਗ ਦੀ ਸ਼ੁਰੂਆਤ ਹੋ ਰਹੀ ਹੈ ਜੀ ਪਤੰਗ ਉਡਾਉਣ ਤੋਂ। ਹਾਂਜੀ, ਕੱਲ੍ਹ ਆਪਾਂ ਨਾਭੇ ਗਏ ਸੀ, ਸਮਾਨ ਖਰੀਦਿਆ ਸੀਗਾ, ਕੱਲ੍ਹ ਦੇ ਵਲੌਗ 'ਚ ਤੁਸੀਂ ਵੇਖਿਆ ਹੋਊਗਾ। ਤੇ ਜੀ ਅੱਜ ਹੈ ਜਿਹੜੀ ਤੁਹਾਨੂੰ ਸਮਾਨ ਵੀ ਦਿਖਾਵਾਂਗੇ ਆਪਾਂ ਜਿਹੜਾ ਨਾਭੇ ਤੋਂ ਲੈ ਕੇ ਆਏ ਸੀਗੇ। ਤੇ ਹੁਣ ਪਤੰਗ ਉਡਾ ਰਹੇ ਹੈਗੇ, ਉਡਾ ਰਿਹਾ ਹੈਗਾ ਮੇਰੇ ਮਾਮੇ ਦਾ ਮੁੰਡਾ, ਯਾਨੀ ਕਿ ਮੇਰਾ ਬ੍ਰਦਰ ਉਡਾ ਰਿਹਾ ਹੈਗਾ ਪਤੰਗ। ਤੇ ਦੇਖਦੇ ਹਾਂ ਅੱਜ ਪਤੰਗ ਵੀ ਖਾਸੇ ਉੱਡ ਰਹੇ ਨੇਗੇ, ਦਿਖਾਉਣੇ ਆ। ਤੇ ਇੱਕ ਅੱਜ ਦਾ ਸਾਡਾ ਹੈਗਾ ਪੀ ਪੀਲਾ ਜਿਹਾ, ਇੱਕ ਉਹ ਉਡਾਉਂਦਾ ਹੈਗਾ ਮੁੰਡਾ, ਤੇ ਬਾਕੀ ਇੱਧਰ ਉੱਡਦੇ ਨੇ। ਆਹ ਦੇਖੋ, ਆਹ ਉਡਾਉਣ ਲੱਗੇ ਹੋਏ ਨੇਗੇ, ਇਹ ਵੀ ਪਤੰਗ ਉਡਾ ਰਹੇ ਨੇਗੇ। ਸੋ ਤੁਹਾਨੂੰ ਦਿਖਾਉਣੇ ਆ ਪਤੰਗ ਉਡਾਉਣੇ ਆ ਅੱਜ। ਤੇ ਨੀਚੇ ਥੋੜ੍ਹੇ ਜਿਹੇ ਰਿਸ਼ਤੇਦਾਰ ਵੀ ਆਏ ਹੋਏ ਨੇ ਆਪਣੇ, ਤੇ ਫਿਰ ਆਪਾਂ ਨੀਚੇ ਤਾਂ ਵਲੌਗ ਨਹੀਂ ਬਣਾਉਂਦੇ ਅੱਜ, ਆਪਾਂ ਉੱਪਰ ਹੀ ਬਣਾਵਾਂਗੇ, ਰਿਸ਼ਤੇਦਾਰ ਆਏ ਹੋਏ ਨੇ ਆਪਣੇ। ਤੇ ਚਲੋ ਉਡਾਉਣੇ ਆ ਪਤੰਗ ਤੇ ਦਿਖਾਉਣੇ ਆ ਤੁਹਾਨੂੰ। ਆਹ ਵੇਖ ਲਓ, ਆਹ ਉੱਡ ਗਿਆ, ਆਹ ਉਡਾਉਂਦਾ ਹੈਗਾ, ਆਹ ਦੇਖ ਲਓ, ਆਹ ਉਡਾ ਰਿਹਾ ਹੈਗਾ। ਤੁਹਾਨੂੰ ਦਿਖਾ
ਮੈਂ ਕਹਿਣਾ ਮੇਰੇ ਵਾਲੇ ਫੋਨ 'ਚ ਬਣਾ ਲਾ ਯਾਰ, ਮੈਂ ਲੈ ਲੂੰਗਾ ਨਾ ਚੱਲੋ। ਚਲ ਇਹ ਤੇ ਦਿਖਾ।
ਮਿੱਤਰੋ, ਤੇ ਆਪਾਂ ਤੁਹਾਨੂੰ ਪਤਾ ਹੀ ਹੈਗਾ, ਪੁਰਾਣੇ ਵਲੌਗ ਦੇ ਵਿੱਚ ਤੁਹਾਨੂੰ ਦੇਖਿਆ ਹੀ, ਆਪਾਂ ਗਏ ਸੀ ਨਾਭੇ ਸਮਾਨ ਖਰੀਦਣ, ਤੇ ਸਹਿਜ ਨੇ ਵੀ ਸਮਾਨ ਖਰੀਦਣਾ ਸੀਗਾ। ਸਹਿਜ ਨੇ ਸਮਾਨ ਖਰੀਦ ਲਿਆ ਹੈਗਾ। ਤੁਹਾਨੂੰ ਦਿਖਾਉਣੇ ਆ ਪਹਿਲਾਂ ਸਹਿਜ ਦਾ, ਅੱਜ ਸਾਰਾ ਸਮਾਨ ਦਿਖਾਵਾਂਗੇ। ਪਹਿਲਾਂ ਆਪਾਂ ਦਿਖਾਉਣੇ ਤੁਹਾਨੂੰ ਸਹਿਜ ਦਾ ਆਹ ਜਿਹੜਾ ਲਿਆ ਸੀ ਉਹਨੇ ਸਾਇਰਨ ਜਿਹਾ, ਆਹ ਦੇਖ ਲਓ, ਆਹ ਹੈਗਾ, ਆਹ ਦੇਖ ਲਓ, ਇਹ 'ਚ ਕਾਫੀ ਆਵਾਜ਼ਾਂ ਜਿਹੀਆਂ ਨੇਗੀਆਂ। ਇਹ ਹੈਗਾ, ਆਹ ਦੇਖ ਲਓ, ਲਾਈਟ ਵੀ ਚੱਲਦੀ ਆ, ਆਹ ਦੇਖ ਲਓ।
ਇਹਦਾ ਹੈਗਾ ਇਹ ਮਾੜਾ ਜਿਹਾ, ਇਹ ਵੀ ਵਲੌਗ ਬਣਾ ਰਿਹਾ ਹੈਗਾ। ਹੁਣ ਅੱਜ ਥੋੜ੍ਹੇ ਜਿਹੇ ਲੇਟ ਹੋ ਗਏ ਅਸੀਂ, ਪਹਿਲਾਂ ਅਸੀਂ ਪਤੰਗ ਉਡਾਉਣ ਲੱਗ ਗਏ ਤੇ ਫਿਰ ਲੇਟ ਹੋ ਗਏ। ਚਲੋ ਤੁਹਾਨੂੰ ਦਿਖਾਉਣੇ ਆ ਸਮਾਨ। ਤੇ ਆ ਲਿਆਂਦੇ ਸੀ ਕੱਲ੍ਹ ਬੂਟ, ਦੇਖੋ ਕਮੈਂਟਾਂ 'ਚ ਦੱਸਿਓ ਕਿਵੇਂ ਲੱਗੇ। ਤੇ ਮਾੜੀ ਜਿਹੀ ਆਵਾਜ਼ ਜਿਹੀ ਆਉਂਦੀ ਹੈ, ਇਗਨੋਰ ਕਰਿਓ। ਤੇ ਆਹ ਸੀਗੇ ਉਹ ਬੂਟ, ਦੱਸਿਓ ਕਿਹੋ ਜਿਹੇ ਕਿਵੇਂ ਲੱਗਦੇ ਨੇ। ਤੇ ਹੋਰ ਅੱਗੇ ਦਿਖਾਉਣੇ ਆ ਸਮਾਨ ਤੁਹਾਨੂੰ, ਮੰਮੀ ਹੋਰਾਂ ਨੇ ਖਰੀਦਿਆ ਸੀਗਾ। ਦੇਖੋ ਆਹ ਸੀਗੇ ਮੇਰੇ ਬੂਟ, ਇਹੀ ਖਰੀਦਣ ਗਏ ਸੀ ਕੱਲ੍ਹ ਵੈਸੇ ਤਾਂ ਪਹਿਲਾਂ। ਹਾਂਜੀ ਮਿੱਤਰੋ, ਤੇ ਇਹ ਨੇ ਮੇਰੇ ਮੰਮੀ ਦੇ ਸੈਂਡਲ, ਤੇ ਆਹ ਏ ਮੇਰੀ ਮੰਮੀ ਦੇ ਸੈਂਡਲ, ਤੇ ਆਹ ਨੇ ਮੇਰੀ ਮੰਮੀ ਦੇ, ਇਹ ਮੰਮੀ ਹੋਰਾਂ ਨੇ ਲੈਤੇ ਆ ਕੱਲ੍ਹ। ਦੇਖ ਲਓ, ਕਮੈਂਟਾਂ 'ਚ ਦੱਸਿਓ ਇਹ ਵੀ ਕਿਹੋ ਜਿਹੇ ਲੱਗੇ। ਹਾਂਜੀ, ਸਾਰਿਆਂ ਨੇ ਦੱਸਣਾ ਗਾ। ਤੇ ਇੱਕ ਮੈਂ ਲਿਆਂਦਾ ਸੀ ਬਾਈ ਹਜੂਰੀਆ, ਜਿਹਨੂੰ ਜਿਹਨੂੰ ਪਤਾ ਕਮੈਂਟਾਂ 'ਚ ਦੱਸਿਓ ਹਜੂਰੀਆ ਕੀ ਹੁੰਦਾ ਗਾ। ਤੇ ਜੇ ਨਹੀਂ ਪਤਾ ਆਪਾਂ ਅਗਲੇ ਉਹ 'ਚ ਦੱਸਾਂਗੇ ਵਲੌਗ ਦੇ ਵਿੱਚ ਵੀ ਹਜੂਰੀਆ ਕੀ ਹੁੰਦਾ ਗਾ। ਤਾਂ ਦੱਸਿਓ ਕਮੈਂਟਾਂ 'ਚ ਕਿਹੋ ਜਿਹਾ ਲੱਗਿਆ ਹਜੂਰੀਆ।
ਆਪਾਂ ਆ ਚੁੱਕੇ ਹਾਂ ਪਤੰਗ ਚੱਕਣ, ਪਤਾ ਨਹੀਂ ਕਿੱਥੇ ਰੱਖ ਬੈਠੇ ਹੈਗਾ, ਕਿਤੇ ਵੀ ਨਹੀਂ ਹੈਗੇ। ਸੋ ਚਾਹ ਪੀ ਕੇ ਹਟੇ ਆਂਗੇ।
ਉਹ ਕਿੱਥੇ ਨੇ ਪਤੰਗ?
ਆ ਕੀ ਪੈਣਾ ਤੇਰੇ ਸਾਹਮਣੇ?
ਹਾਂਜੀ, ਪਤੰਗ ਚੱਕ ਲਏ ਨੇ, ਆ ਜਾਂਦਾ ਗਾ ਪਤੰਗ ਲਈ।
ਇਹਦੇ ਜੰਮੀ ਬੋਲਾ ਜਿਹਨੂੰ ਪਤੰਗ ਨਹੀਂ ਚੜਾਉਣਾ ਆਉਂਦਾ ਵਾ।
ਠੀਕ ਠੀਕ ਆ, ਆਪਾਂ ਨੂੰ ਆਉਂਦਾ ਗਾ। ਉਦੋਂ ਦੋ ਵਾਰ ਤਾਂ ਤੇਰਾ ਵੱਢਿਆ ਗਾ, ਮਾਰੀ ਜਾਂਦਾ ਬਕਵਾਸ। ਓਏ ਤੇਰੇ ਮਿਰਚਾਂ ਲੜਦੀਆਂ ਨੇ ਵੀ ਤੂੰ ਮੈਂ ਤੇਰਾ ਪਤੰਗ ਕਾਹਨੂੰ ਵੜਤਾ। ਉਹ ਬਈ ਮੱਚਦਾ ਯਾਰ ਯਾਰ ਤੋਂ, ਠੀਕ ਆ ਨਾ? ਨਾ ਦੋ ਵਾਰੀ ਪਤੰਗ ਵੜਤਾ, ਇਹਦਾ ਮਜ਼ਾਕ ਨਹੀਂ ਕਰਦਾ ਹੈਗਾ, ਠੀਕ ਆ ਨਾ?
ਉਹ ਤੈਨੂੰ ਕਹਾਂ ਹੁੰਦੇ ਨੇ ਇੰਨੀ ਤੱਕ ਡੋਰੀ ਦੀ ਤਾਕਤ ਵੱਢਿਆ ਨਹੀਂ ਹੁੰਦਾ।
ਤੇ ਠੀਕ ਆ ਨਾ? ਤੇ ਹੁਣ ਆਪਾਂ ਚੱਲੇ ਆ ਪਤੰਗ ਉਡਾਉਣ। ਇੱਧਰ ਦੇਖੋ, ਆਹ ਕੌਣ ਹੈ ਖੜਾ, ਇਸ ਕਰਕੇ ਦੇਖਦਾ। ਠੀਕ ਹੈ,
ਆ ਗਈ ਬੀਬਾ ਮੂੰਹ ਵਾਲਾ।
ਤੇ ਹੁਣ ਆਪਾਂ ਚੱਲੇ ਹਾਂ ਖੇਤ, ਠੀਕ ਹੈ, ਦੁਬਾਰੇ ਖੇ ਉਹ ਉਡਾਉਣ ਪਤੰਗ। ਉੱਥੇ ਚੱਲਦੇ ਹਾਂ, ਉਹ ਦੇਖੋ ਉੱਥੇ ਚੱਲਦੇ ਹਾਂ ਆਪਾਂ, ਉੱਥੇ ਉਡਾਵਾਂਗੇ ਪਤੰਗ, ਫਿਰ ਤੁਹਾਨੂੰ ਦਿਖਾਵਾਂਗੇ, ਉੱਥੇ ਬਣਾਵਾਂਗੇ। ਨਹੀਂ ਅਸੀਂ ਪਤੰਗਾਂ ਦੇ ਵਲੌਗ ਤਾਂ ਕਿਉਂ ਨਹੀਂ ਬਣਾਉਂਦੇ, ਤਾਂ ਜੋ ਸਾਡੇ ਕੋਲੇ ਹਜੇ ਉਹ ਹੈ ਨਹੀਂ ਇੰਨਾ ਚੀਜ਼ ਉਹ ਆਪਣੇ ਵੀ ਬਣਾਉਣ ਨੂੰ, ਅਤੇ ਆਪਾਂ ਫਿਰ ਦੋਹੇ ਪਤੰਗ ਉਡਾਉਣੇ ਹੁੰਦੇ ਹੈਗੇ, ਤਾਂ ਇਸ ਕਰਕੇ ਟਾਈਮ ਜਿਹਾ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਆ। ਇੱਕ ਫਿਰ ਇਹ ਬਣਾਉਣ ਵੀ ਨਹੀਂ ਦਿੰਦਾ, ਕਹਿੰਦਾ ਬਾਅਦ 'ਚੋਂ ਬਣਾ ਲਿਆ ਕਰ। ਸੋ ਚਲੋ ਕੋਈ ਨਾ, ਆਪਾਂ ਦਿਖਾਉਣੇ ਆ ਤੁਹਾਨੂੰ ਪਤੰਗ ਉਡਾਉਣੇ ਹੈਗੇ ਹੁਣ ਅਤੇ ਲਾਉਣੇ ਆ ਪੇਚੇ, ਇੱਕ ਦੂਜੇ ਨਾਲ ਹੀ ਲਾਵਾਂਗੇ, ਕਿਉਂਕਿ ਪਤੰਗ ਕੋਈ ਉੱਡਦਾ ਨਹੀਂ ਹੈਗਾ ਹੁਣ ਹੁਣ ਨਹੀਂ ਤਾਂ ਕੋਠੇ 'ਤੇ ਉਡਾਉਂਦਾ ਇਹ। ਅਤੇ ਹੁਣ ਅਸੀਂ ਇਕੱਲੇ ਆਂਗੇ, ਦੋਹੇ ਪਤੰਗ ਉਡਾਵਾਂਗੇ, ਸੋ ਤੁਹਾਨੂੰ ਦਿਖਾਉਣੇ ਆ। ਪਤੰਗ ਤਾਂ ਚੱਕ ਲਿਆ,
ਪਤੰਗ ਚੱਕ ਲਿਆ ਗਾ। ਤੇ ਇੱਧਰ ਸਾਡੇ ਮੰਮੀ ਹੋਣੀ ਇੱਧਰ ਸੂਟ ਸਾਟ ਸਿਉਂ ਰਹੇ ਨੇਗੇ।
ਮੈਂ ਤਾਂ ਮੈਂ ਤਾਂ ਆਹ ਕੱਟ ਕੇ ਰੱਖ ਲੂੰਗੀ। ਦਾ ਗਿੱਲਾ ਕੱਪੜਾ ਕਰ ਦੇ।
ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਖੇਤਾਂ ਨੂੰ। ਤੇ ਇੱਧਰ ਇਹ ਪਤੰਗ ਪਤੰਗ ਉਹ ਕਰ ਰਿਹਾ ਹੈਗਾ। ਤੇ ਹੁਣ ਚੱਲਦੇ ਹਾਂ ਆਪਾਂ ਖੇਤਾਂ ਨੂੰ। ਦੁਬਾਰੇ ਘਰੇ ਆ ਗਏ ਸੀਗੇ ਤੇ ਲੜੀ ਜਾਂਦਾ ਗਾ ਪਤੰਗ ਦਾ, ਤੂੰ ਚੱਕ ਲਿਆ, ਤੂੰ ਚੱਕ ਲਿਆ, ਕੋਠੇ ਤੇ ਪਏ ਸੀਗੇ। ਤੇ ਹਾਂਜੀ, ਹੁਣ ਜਾ ਰਹੇ ਹਾਂ ਆਪਾਂ ਖੇਤਾਂ ਨੂੰ। ਹਜੇ ਪਿੱਛੇ ਫੇਰ ਕਹੂਗਾ, ਫੇਰ ਹਾਕਾਂ ਮਾਰੂਗਾ ਵੀ ਇੱਧਰ ਆ, ਇੱਧਰ ਆ, ਐਂ ਕਰ, ਐਂ ਕਰ। ਟਾਈਮ ਤੇ ਕੋਈ ਚੀਜ਼ ਦੱਸਦਾ ਨਹੀਂ ਹੈਗਾ ਇਹ। ਓਏ ਆ ਜਾ, ਆ ਗਿਆ। ਉਹ ਆਉਂਦਾ ਗਾ ਝੜਖੜੀ ਤੇ ਡੋਰ ਲਪੇਟਦਾ ਹੁੰਦਾ ਵਾ ਡੋਰ। ਮੈਨੂੰ ਪਤੰਗ ਦੇਖ ਲਓ ਕਹੇ ਤਾਂ ਆਪ ਨਵਾਂ ਪਤੰਗ ਚੱਕੀ ਫਿਰਦਾ ਗਾ। ਇਹ ਉੜਦਾ ਨਹੀਂ, ਕਰਦਾ ਨਹੀਂ ਸਹੀ ਢੰਗ ਨਾਲ। ਤੇ ਪਹਿਲਾਂ ਤਾਂ ਆਪਾਂ ਉਡਾ ਲਿਆ ਸੀਗਾ ਪਤੰਗ, ਇਹ ਉੱਡਦਾ ਵੀ ਨਹੀਂ। ਆ ਦੇਖ ਲਓ, ਵਲੌਗ ਉਹ ਵੀ ਬਣਾਉਂਦਾ ਹੁੰਦਾ ਗਾ, ਆਪਾਂ ਵੀ ਵਲੌਗ ਬਣਾਉਂਦੇ ਜਾਂਦੇ ਆਂਗੇ। ਤੇ ਉੱਥੇ ਉੱਥੇ ਬਣਾ ਕਰਨ ਜਾਂਦੇ ਹੈਗੇ ਬਣਾਉਣ ਵਲੌਗ ਆ, ਜਾਣੀ ਕਿ ਪਤੰਗ ਉਡਾਉਣ ਉੱਥੇ ਜਾ ਰਹੇ ਹੈਗੇ। ਤੇ ਆਹ ਕੁਛ ਖੇਤਾਂ ਵਾਲੇ ਘਰ ਨੇਗੇ, ਆਹ ਦੇਖ ਲਓ ਮੇਰੇ ਘਰਾਂ ਕੋਲੇ, ਸਾਡੇ ਘਰਾਂ ਕੋਲੇ, ਜਾਣੀ ਕਿ ਮੇਰੇ ਨਾਨਕੇ ਦੇ ਘਰਾਂ ਕੋਲੇ ਇਹ ਘਰ ਨੇਗੇ। ਉਹ ਗੁਰਦੁਆਰਾ ਸਾਹਿਬ ਆ ਸਾਡੇ ਘਰ ਦੇ ਸਾਹਮਣੇ, ਗੁਰਦੁਆਰਾ ਸਾਹਿਬ ਹੈਗਾ ਮੇਰੇ ਨਾਨਕੇ ਦੇ। ਤੇ ਹਾਂਜੀ, ਹੁਣ ਤੁਹਾਨੂੰ ਮਿਲਦੇ ਹਾਂ ਪਤੰਗ ਉਡਾਉਣ ਤੋਂ ਬਾਅਦ। ਪਤੰਗ ਉਡਾਉਣੇ ਆਗੇ, ਦੇਖਦੇ ਹਾਂ ਕਿਵੇਂ ਉੱਡਦਾ ਹੈਗਾ। ਮੇਰੇ ਹਿਸਾਬ ਨਾਲ ਤਾਂ ਉਹਦਾ ਵਧੀਆ ਉੱਡੂਗਾ। ਚੰਗਾ ਜੀ, ਫਿਰ ਤੁਹਾਨੂੰ ਮਿਲਦੇ ਹਾਂ ਪਤੰਗ। ਹੁਣ ਆਪਾਂ ਚੱਲੇ ਹਾਂ ਘਰੇ ਨੂੰ ਤੇ ਚੱਪਲਾਂ ਪਾਉਣੇ ਆ, ਉਹ ਪਈਆਂ ਨਹੀਂ ਆ। ਇਹਨੇ ਵੀ ਤਾਰ ਲਿਆ ਥੱਲੇ। ਆ ਪਿਆ ਪਤੰਗ ਦਾ ਉਹਦਾ ਉਹ ਪਿਆ ਗਾ ਪਤੰਗ ਥੱਲੇ ਚਾ ਉਤਾਰ ਲਿਆ। ਸਰ ਜਾ ਦੁਖੀ ਜਾਂਦਾ ਗਾ। ਚਲੋ ਧੁੱਪ ਜੀ ਅੱਖਾਂ 'ਚ ਵੀ ਪੈ ਰਹੀ ਹੈ ਧੁੱਪ। ਤੇ ਚਲੋ ਹੁਣ ਘਰੇ ਚੱਲਦੇ ਆਂਗੇ। ਹੈ ਤਾਂ ਰੋਕਣ ਨੂੰ ਕਹੂਗਾ, ਉੱਥੇ ਬਹਿਣੇ ਵੱਟ ਤੇ ਹੋਰ ਟਾਈਪ ਜਿਹੜਾ ਸਰੀਰ ਜਿਹਾ ਹੋ ਜਾਂਦਾ ਵਾ। ਤੇ ਉਹ ਆ ਗਿਆ, ਉਹ ਵੀ ਡੋਰ ਇਕੱਠੀ ਕਰ ਰਿਹਾ ਹੈਗਾ। ਤੇ ਹੁਣ ਚੱਲਦੇ ਹਾਂ ਘਰੇ, ਘਰੇ ਮਿਲਦੇ ਹਾਂ ਤੁਹਾਨੂੰ। ਜਾਂ ਤੁਹਾਨੂੰ ਚੱਲ ਰਸਤਾ ਦਿਖਾਉਣੇ ਆਪਾਂ ਇੱਥੋਂ ਦੀ। ਆਹ ਉਰੋਂ ਆਪਾਂ ਆਉਣੇ ਆ, ਆਹ ਉਰੋਂ ਆਉਣੇ ਹੁੰਦੇ ਆਪਾਂ ਉੱਥੋਂ। ਹਾਂਜੀ, ਤੇ ਉਰੋਂ ਜਾਂਦੇ ਹਾਂ ਆਪਾਂ। ਆਹ ਦੇਖ ਲਓ, ਮੇਰੇ ਡੋਰ ਬਈ ਆਹ ਸੀਗੀ। ਤੇ ਅੱਗੇ ਨੂੰ ਚੱਲਦੇ ਆਂਗੇ। ਆਹ ਦੇਖ ਲਓ, ਇੱਧਰੋਂ ਜਾਂਦੇ ਹਾਂ। ਇੱਧਰ ਬਨਾਨਾ ਉਹ ਕੇਲੇ ਦੇ ਉਹ ਲੱਗੇ ਹੋਏ ਨੇ ਦਰਖਤ, ਯਾਨੀ ਕਿ ਬਨਾਨਾ ਬਨਾਨਾ ਟਰੀ ਇੱਧਰ। ਠੀਕ ਹੈ ਜੀ। ਤੇ ਆ ਜਾਂਦੇ ਆਪਾਂ ਇੱਥੋਂ। ਆਓ ਆ ਗਿਆ ਮੇਰੇ ਨਾਨਕੇ ਦਾ ਘਰ, ਯਾਨੀ ਕਿ ਮੇਰਾ ਨਾਨਕਾ ਘਰ। ਠੀਕ ਹੈ ਜੀ, ਇੱਥੋਂ ਚੱਲਦੇ ਹਾਂ। ਸਾਰਾ ਵੱਟ ਵੱਟ ਆਉਣਾ ਪੈਂਦਾ ਗਾ।
ਤੇ ਇਹ ਰਸਤਾ, ਉਹ ਆਉਂਦਾ ਪਿੱਛੇ, ਉਹ ਵੀ ਵਲੌਗ ਬਣਾ ਰਿਹਾ ਹੈਗਾ, ਉਹ ਵੀ ਵਲੌਗ ਬਣਾਉਂਦਾ ਹੈਗਾ। ਤੇ ਦੇਖ ਲਓ, ਆ ਗਿਆ ਘਰ ਆਪਣਾ। ਤੇ ਆ ਵੀ ਇੱਧਰ ਐਨ ਮੇਰੇ, ਇਹ ਵੀ ਮੇਰੇ ਮਾਮੇ ਦੇ ਘਰ ਹੈਗਾ। ਤੇ ਇੱਧਰ ਕਹਿੰਦੇ ਆਓ, ਗੁਰਦੁਆਰਾ ਸਾਹਿਬ ਆ ਗਿਆ। ਠੀਕ ਹੈ ਜੀ। ਤੇ ਆ ਸੀਗਾ, ਆ ਗਿਆ, ਇਹ ਵੀ ਲਿਆ ਕੇ ਆਇਆ ਪਤੰਗ।
ਹਾਂਜੀ ਮਿੱਤਰੋ, ਹੁਣ ਆ ਚੁੱਕੇ ਹਾਂ ਅਸੀਂ ਘਰੇ ਤੇ ਘਰੇ ਆ ਕੇ ਹੁਣ ਆਪਾਂ ਨਹਾਉਣ ਵਾਲੇ ਹਾਂ।
ਆ ਚੁੱਕਿਆ। ਆਹ ਦੇਖ ਲਓ, ਐਂ ਕਰਦਾ ਦੇਖ ਲਓ ਕੋਈ।
ਨਹਾ ਕੇ ਫਿਰ ਤੁਹਾਨੂੰ ਮਿਲਦੇ ਹਾਂ। ਨਹਾ ਕੇ ਤੇ ਤੁਹਾਨੂੰ ਹੋਰ ਸ਼ਾਪਿੰਗ ਦੇਖ ਲਵਾਂਗਾ ਚਾਹੀਦਾ ਮੈਂ ਬੜੇ ਵੱਡੀਆਂ ਫੋਟੋ ਲਾ ਦੂੰਗਾ ਤੇ ਹੋਰ ਦਿਖਾ ਦੂੰਗਾ ਤੇ ਚਾਹੀਦਾ ਖੋਲ ਕੇ ਦਿਖਾ ਦੂੰਗਾ ਇੱਕ ਵਾਰੀ
ਤੇ ਆ ਖੜੀ ਹੈ ਮੇਰੇ ਮਾਮੇ ਦੀ ਸਕੂਟਰੀ ਤੇ ਆ ਖੜੀ ਹੈ ਨਾ ਸਾਈਕਲ ਹੀ ਇਹਦੀ ਇਹਦੀ ਸਹਿਜ ਦੀ। ਤੇ ਆਂਗਾ ਮੈਂ, ਆ ਦੇਖ ਲਓ।
ਸ਼ਾਰਟ ਦੇਖ ਲਿਓ। ਤੇ ਹੁਣ ਆਪਾਂ ਨਹਾਉਂਦੇ ਹਾਂ, ਨਹਾਉਣ ਨਹੀਂ ਤੇ ਮਿਲਦੇ ਹਾਂ ਬਾਅਦ ਚ।
ਤੇ ਹਾਂਜੀ, ਆ ਧਰਦੇ ਆ ਪਤੰਗ ਉਰੇ।
ਹੁਣ ਕੰਮ ਤਾਂ ਕਰ ਲਾ, ਹੋਰ ਹੁਣ ਪਾਣੀ ਗਰਮ ਕਰ ਲਾ।
ਤੇ ਹਾਂਜੀ, ਕਿਵੇਂ ਲੱਗਿਆ ਘਰ, ਕਮੈਂਟ 'ਚ ਜ਼ਰੂਰ ਦੱਸਿਓ। ਠੀਕ ਹੈ ਜੀ। ਆਹਾ ਡਰਾਇੰਗ ਮੇਰੇ ਮਾਮੇ ਦੇ ਮੁੰਡੇ ਨੇ ਬਣਾਈ ਹੋਈ ਆ, ਮੇਰੇ ਬ੍ਰਦਰ ਨੇ। ਤੇ ਇੱਧਰ ਮੰਮੀ ਹੋਰੀਆਂ ਕੰਮ ਕਰ ਰਹੀਆਂ ਨੇਗੀਆਂ।
ਹਾਂਜੀ ਮਿੱਤਰੋ, ਤੇ ਆਹ ਵੀਡੀਓ ਬਣਾ ਰਿਹਾ ਮੈਂ ਤੇ ਲਊਗਾ ਮੇਰੀ ਕਲਿੱਪ। ਇਹਦੇ ਹੈਗੀ ਤਾਂ ਇਹਦੇ ਫੋਨ 'ਚ ਆ ਜਾਂ ਚਲਾ ਰਿਹਾ ਸਕੂਟਰੀ। ਤੇ ਅਸੀਂ ਆਏ ਸੀਗੇ ਮਾੜਾ ਜਿਹਾ ਇੱਧਰ ਉਹ ਕਰਨ ਸੀਗਾ, ਕੰਮ ਜਿਹਾ ਸੀਗਾ ਫਤਿਹਪੁਰ, ਤਾਂ ਕਰਕੇ ਆਏ ਸੀਗੇ। ਆ ਆ ਗਿਆ ਮੂੰਗੋ Kalgidhar school, Kalgidhar senior secondary school ਆ ਗਿਆ। ਤੇ ਹੁਣ ਅਸੀਂ ਚੱਲ ਰਹੇ ਹਾਂ ਘਰ ਨੂੰ, ਤੁਹਾਨੂੰ ਮਿਲਦੇ ਹਾਂ।
ਹਾਂਜੀ ਮਿੱਤਰੋ, ਤੇ ਆਪਾਂ ਪਹੁੰਚ ਚੁੱਕੇ ਹਾਂ ਘਰੇ, ਫਤਿਹਪੁਰ ਤੋਂ ਆਪਾਂ ਘਰੇ ਪਹੁੰਚ ਗਏ ਸੀਗੇ। ਤੇ ਹਾਂਜੀ, ਸ਼ਾਮ ਦੇ ਵੱਜ ਚੁੱਕੇ ਨੇ ਪੰਜ ਤੇ ਆਪਾਂ ਕਰਦੇ ਇਸ ਵਲੌਗ ਨੂੰ ਐਂਡ। ਜੇ ਵਲੌਗ ਵਧੀਆ ਲੱਗਿਆ ਤਾਂ ਕਮੈਂਟਾਂ 'ਚ ਜ਼ਰੂਰ ਦੱਸੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਹਾਂਜੀ, ਹੋਰ ਚੈਨਲ ਤੇ ਹੋਰ ਵਲੌਗਾਂ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਹੋ ਜਿਹੇ ਹੋਰ ਵਲੌਗ ਆਇਆ ਕਰਨਗੇ। ਧੰਨਵਾਦ ਜੀ।